ਇਹ ਆ ਐਨ ਐਚ ਚੁਰੰਜਾ ਤੇ ਬਣਿਆ ਹਰੀਕੇ ਤੇ ਮਖੂ ਦੇ ਵਿਚਕਾਰ ਸਤਲੁਜ ਦਰਿਆ ਦੇ ਉੱਪਰ ਪੁਲ, ਜਿਹਨੂੰ ਆਪਾਂ ਕਹਿ ਸਕਦੇ ਹਾਂ ਮਾਝਾ ਤੇ ਮਾਲਵੇ ਨੂੰ ਜੋੜਨ ਵਾਲਾ ਬਹੁਤ ਹੀ ਵੱਡਾ ਪੁਲ ਹੈ। ਤੇ ਇਸ ਪੁਲ ਨੂੰ ਆਪਾਂ ਕ੍ਰੋਸ ਕਰਕੇ ਤਰਨਤਾਰਨ ਜ਼ਿਲ੍ਹੇ ਦਾ ਕਸਬਾ ਚੋਹਲਾ ਸਾਹਿਬ, ਤੇ ਹੁਣ ਇਸ ਟਾਈਮ ਆਹ ਵਾਲਾ ਗੇਟ ਬਣਿਆ ਆ, ਜਿਹੜਾ ਕਿ ਖਾਰਾ ਨਹਿਰ, ਖਾਰਾ ਪਿੰਡ ਵਾਲੀ ਨਹਿਰ ਵੱਜਦੀ ਹੈਗੀ ਆ। ਤੇ ਆਹ ਜਿਹੜਾ ਗੇਟ ਬਣਿਆ ਹੈਗਾ, ਬਹੁਤ ਹੀ ਸ਼ਾਨਦਾਰ ਇਹ ਵਾਲਾ ਰੋਡ ਹੈ। ਤੇ ਇਹਨੂੰ ਕ੍ਰੋਸ ਕਰਕੇ ਤੇ ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ ਕਸਟਮਰ ਦੇ ਘਰ। ਤੇ ਇੱਥੇ ਲੱਗਿਆ ਆ L G ਦਾ ਡੂਅਲ ਇਨਵਰਟਰ ਏ ਸੀ, ਤੇ ਇਹਦੇ ਵਿੱਚ ਸਮੱਸਿਆ ਕਿ ਇਹ ਪੂਰੀ ਕੂਲਿੰਗ ਨਹੀਂ ਕਰਦਾ ਹੈਗਾ। ਤੇ ਹੁਣ ਆਪਾਂ ਇਹਨੂੰ ਚੈੱਕ ਕਰਦੇ ਹਾਂ, ਇਹਦੇ ਵਿੱਚ ਸਮੱਸਿਆ ਕੀ ਹੈ। ਪਹੁੰਚ ਗਏ ਆਪਾਂ ਆਊਟਡੋਰ ਯੂਨਿਟ ਦੇ ਕੋਲ। ਤਕਰੀਬਨ ਪੰਜ ਛੇ ਸਾਲ ਪੁਰਾਣਾ ਇਹ ਵਾਲਾ ਏਸੀ ਆ ਤੇ ਪੂਰੀ ਸਪੀਡ ਦੇ ਵਿੱਚ ਚੱਲਦਾ ਪਿਆ, ਪਰ ਕੂਲਿੰਗ ਨਹੀਂ ਬਣਦੀ ਪਈ। ਹੁਣ ਆਪਾਂ ਇਨਡੋਰ ਨੂੰ ਥੱਲੇ ਉਤਾਰਿਆ ਤੇ ਕਸਟਮਰ ਤੋਂ ਆਪਾਂ ਇਸ ਗੱਲ ਦੀ ਸੌਰੀ ਮੰਗੀ, ਕਿਉਂਕਿ ਇਨਡੋਰ ਦੇ ਵਿੱਚ ਗੰਦਗੀ ਬਹੁਤ ਹੈ ਤੇ ਨਾਲ ਦੀ ਨਾਲ ਕਰਕਾਰਾਂ ਛੱਟ ਗਈਆਂ ਕੰਧ ਤੇ। ਇਨਡੋਰ ਯੂਨਿਟ ਨੂੰ ਥੱਲੇ ਲਾਹ ਕੇ ਤੇ ਸਾਰੇ ਪਾਰਟ ਵੱਖਰੇ ਵੱਖਰੇ ਕਰ ਦਿੱਤੇ। ਤੇ ਇਧਰਲੇ ਬੰਨੇ ਜਿਹੜੀ ਇਨਡੋਰ ਦੀ ਪਾਈਪ ਜਿਹੜੀ ਆ ਆਊਟਡੋਰ ਦੇ ਨਾਲ ਜੁਆਇਨ ਹੁੰਦੀ ਹੈ, ਤੇ ਇਹਦੇ ਵਿੱਚ ਵੀ ਤੁਸੀਂ ਵੇਖੋ ਕਿੰਨੀ ਜ਼ਿਆਦਾ ਜਿਹੜੀ ਹੈ ਡਸਟ ਜੰਮੀ ਪਈ ਆ। ਕੋਇਲ ਦੇ ਵਿੱਚ ਵੀ ਬਹੁਤ ਜ਼ਿਆਦਾ ਡਸਟ ਹੈ। ਤੇ ਹੁਣ ਇਹ ਸਾਰੇ ਪਾਰਟ ਜਿਹੜੇ ਆ ਚੰਗੀ ਤਰ੍ਹਾਂ ਇਹਨਾਂ ਨੂੰ ਕਲੀਨ ਕਰਾਂਗੇ, ਵਾਸ਼ਿੰਗ ਕਰਕੇ, ਤੇ ਫਿਰ ਉਸੇ ਤਰ੍ਹਾਂ ਫਿੱਟ ਕਰਾਂਗੇ। ਹੁਣ ਗਾਰ ਵੇਖੋ ਇਹਦੇ ਵਿੱਚੋਂ ਕਿੰਨੀ ਜ਼ਿਆਦਾ ਨਿਕਲਦੀ ਪਈ ਹੈ। ਜਿਵੇਂ ਜਿਵੇਂ ਪਾਣੀ ਵੱਜਦਾ ਪਿਆ, ਏਸੀ ਦੀ ਨੁਹਾਰ ਹੀ ਬਦਲਦੀ ਜਾਂਦੀ ਹੈ। ਇੱਦਾਂ ਲੱਗਦਾ ਰਿਹਾ ਜਿਵੇਂ ਕੋਈ ਪੱਕੇ ਜਿਹੇ ਰੰਗ ਦੀ ਬੀਬੀ ਪਾਰਲਰ ਦਾ ਗੇੜਾ ਲਾ ਕੇ ਤੇ ਘਰੇ ਆਈ ਹੋਵੇ ਤੇ ਸ਼ੀਸ਼ੇ ਵੱਲ ਵੇਖ ਵੇਖ ਕੇ ਆਪ ਹੀ ਖੁਸ਼ ਹੋਈ ਜਾਂਦੀ ਹੋਵੇ। ਪਰ ਜਿਹੜੀ ਇਹਦੀ ਸ਼ਾਈਨਿੰਗ ਹੈ ਪਾਰਲਰ ਵਾਲੀ ਨਹੀਂ, ਇਹਦੀ ਜਿਹੜੀ ਓਰੀਜਨਲ ਸ਼ਾਈਨਿੰਗ ਆ ਗਈ ਹੈ ਬਿਲਕੁਲ। ਇਸ ਟਾਈਮ ਇਨਡੋਰ ਜਿਹੜਾ ਲਿਸ਼ਕਾਂ ਪਿਆ ਮਾਰਦਾ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਆਊਟਡੋਰ ਯੂਨਿਟ ਦੇ ਕੋਲ। ਆਊਟਡੋਰ ਯੂਨਿਟ ਦੇ ਸਾਰੇ ਕਵਰ ਆਪਾਂ ਉਤਾਰ ਦਿੱਤੇ ਆ ਤੇ ਇਹਨੂੰ ਵੀ ਚੰਗੀ ਤਰ੍ਹਾਂ ਕਲੀਨ ਕਰਦੇ ਪਏ ਆ। ਕਾਫੀ ਜ਼ਿਆਦਾ ਇਹਦੇ ਵਿੱਚੋਂ ਡਸਟ ਨਿਕਲੀ ਹੈ ਤੇ ਅੱਜ ਥੋੜ੍ਹੀ ਬੱਦਲਵਾਈ ਵੀ ਆ ਤੇ ਕਿਣਮਿਣ ਵੀ ਹੁੰਦੀ ਪਈ ਆ। ਤੇ ਇਸ ਟਾਈਮ ਇਹਨਾਂ ਦੀ ਕਲੀਨਿੰਗ ਕਰਕੇ ਤੇ ਜਿਹੜੀ ਪੀ ਸੀ ਬੀ ਆ ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਦੁਬਾਰਾ ਤੋਂ ਇਹਦੀ ਫਿਟਿੰਗ ਕਰ ਦਿੰਦੇ ਆ। ਤੇ ਸਿਸਟਮ ਨੂੰ ਆਪਾਂ ਵੈਕਿਊਮ ਦੇ ਉੱਪਰ ਲਗਾ ਦਿੱਤਾ। ਤੇ ਇੱਧਰ ਤੁਸੀਂ ਨਗਰ ਚੋਹਲਾ ਨੂੰ ਨਿਗਾਹ ਮਾਰ ਸਕਦੇ, ਬਹੁਤ ਹੀ ਸ਼ਾਨਦਾਰ ਨਗਰ ਹੈਗਾ। ਤੇ ਏਸੀ ਨੂੰ ਔਨ ਕਰ ਦਿੱਤਾ ਤੇ ਬਿਲਕੁਲ ਜਿਹੜਾ ਏਸੀ ਹੈ ਆਊਟਡੋਰ ਯੂਨਿਟ ਪੂਰੀ ਸਪੀਡ ਤੇ ਚੱਲਦਾ ਪਿਆ, ਗੈਸ ਜਿਹੜੀ ਹੈ ਓਕੇ ਆ। ਤੇ ਹੁਣ ਆਪਾਂ ਆ ਚੁੱਕੇ ਹਾਂ ਇਨਡੋਰ ਯੂਨਿਟ ਦੇ ਕੋਲ। ਇਨਡੋਰ ਯੂਨਿਟ ਵੀ ਪੂਰੀ ਕੂਲਿੰਗ ਕਰਦਾ ਪਿਆ, ਕਿਸੇ ਬੰਨੇ ਕੋਈ ਵੀ ਦਿੱਕਤ ਨਹੀਂ। ਇਹ ਸੀ ਚੋਹਲਾ ਸਾਹਿਬ ਦੇ ਵਿੱਚ ਡੂਅਲ ਇਨਵਰਟਰ L G ਦੀ ਕੰਪਲੇਂਟ। ਜੇਕਰ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਧੰਨਵਾਦ।